ਮਸਾਲਾ ਪਾ।
ਮਸਾਲਾ ਲੈ ਆਉਣੇ, ਲੈ ਆਉਣੇ।
ਮੂੰਹ ਚੱਕ ਕੇ ਖੜਾ, ਨਾ ਇੱਟ ਫੜਾਉਂਦਾ ਨਾ ਮਸਾਲਾ ਲਿਆਉਂਦਾ। ਹੈਲੋ, ਹਾਂਜੀ ਬਾਈ, ਕੀ ਹਾਲ ਆ? ਬਸ ਮੇਰਾ ਦੋ ਦਿਨਾਂ ਦਾ ਕੰਮ ਰਹਿ ਗਿਆ ਇੱਥੇ, ਬਸ ਆਹ ਨੀਆਂ ਹੀ ਆ ਭਰ ਕੇ ਫਿਰ ਭਰਤ ਪੁਰਤ ਪਾਉਣਗੇ, ਫਿਰ ਆਪਾਂ ਤੇਰੇ ਮਣੇ ਲੱਗ ਜਾਂਗੇ। ਤੂੰ ਨਕਸ਼ਾ ਤਿਆਰ ਕਰਵਾ, ਠੀਕ ਹੈ? ਤੂੰ ਨਕਸ਼ਾ ਤਿਆਰ ਕਰਵਾ, ਆਪਣੇ ਦੋ ਦਿਨ ਲੱਗਣਗੇ। ਜੇ ਬੰਦਿਆਂ ਦੀ ਲੋੜ ਪਵੇ ਤਾਂ ਮੈਂ ਲੈ ਆਉਂਗਾ, ਮੇਰੇ ਕੋਲ ਹੈਗੇ ਆ ਦੋ ਤਿੰਨ। ਜੇ ਤੇਰੇ ਕੋਲ ਹੈਗੇ ਆ ਬੰਦੇ ਤਾਂ ਚੱਲ ਜੂਗਾ ਕੰਮ, ਠੀਕ ਹੈ? ਬੰਦੇ ਘੈਂਟ ਜੇ ਰੱਖ ਲਈ ਦੋ ਤਿੰਨ। ਹਾਂ, ਜਿਹੜੇ ਪੈੜਾਂ ਪੂੜਾਂ ਦਾ ਕੰਮ।
ਬਾਈ, ਮਸਾਲਾ।
ਸਿਰ 'ਚ ਪਾ ਦੇ ਮੇਰੇ।
ਬਾਈ, ਤੂੰ ਆਪ ਤਾਂ ਕਿਹਾ ਮਸਾਲਾ ਲਿਆ, ਮਸਾਲਾ ਲਿਆ ਹੁਣ।
ਮਸਾਲਾ ਲਿਆ, ਉੱਥੇ ਲਿਜਾਣਾ ਜਿੱਥੇ ਰਦਾ ਲਾਈ ਜਾਂਦੇ ਆ।
ਕੀ ਯਾਰ, ਮੈਂ ਤਾਂ ਕੱਲ ਤੋਂ ਲੈ ਕੇ ਆਉਂਦਾ ਹੀ ਨਹੀਂ ਯਾਰ।
ਉਹ ਰਾਜੂ, ਫੋਨ ਆ ਗਿਆ ਤੇਰਾ।
ਫੋਨ ਆ ਗਿਆ, ਕੱਟ ਦੇ ਯਾਰ ਫੋਨ।
ਉਹ ਕਰ ਲੈ ਗੱਲ ਯਾਰ।
ਉਹ ਕੱਟ ਦੇ, ਕੱਟ ਦੇ, ਮੈਂ ਨਹੀਂ ਗੱਲ ਕਰਨੀ।
ਕੱਟ ਦਿਆਂ?
ਕੱਟ ਦੇ।
ਦੇਖ ਲੈ।
ਕੱਟ ਦੇ ਯਾਰ।
ਚੱਕ। ਕਰਤਾ ਕੰਮ। ਦਾਰੂ ਜਿੰਨੀ ਮਰਜ਼ੀ ਪੀ ਲੈ, ਵੋਟਾਂ ਵੱਧ ਤੋਂ ਵੱਧ ਕਰ ਲੈ, ਠੀਕ ਹੈ?
ਸਰਪੰਚਾ, ਟੈਨਸ਼ਨ ਨਾ ਲੈ, ਆਪਣੀ ਵੋਟ ਵੱਟ ਤੇ ਪਈ ਆ, ਠੀਕ ਹੈ? ਜਦੋਂ ਮਰਜ਼ੀ ਲੈ ਜੀ ਤੇ ਵੋਟ ਆਪਾਂ ਤੈਨੂੰ ਹੀ ਪਾਉਣੀ ਆ, ਠੀਕ ਆ? ਆ ਦੇਖ ਸਰਪੰਚਾ, ਨਮਕ ਖਾ ਲੈ ਨਮਕ, ਠੀਕ ਹੈ? ਪਹਿਲੀ ਵੋਟ ਕਿੰਨੀ ਤਰੀਕ ਦੀ ਵੋਟ ਹੈ?
ਉਹ ਤੈਨੂੰ ਇਹ ਵੀ ਨਹੀਂ ਪਤਾ ਲੱਗਿਆ, ਪੰਦਰਾਂ ਤਰੀਕ ਦੀ ਵੋਟਾਂ ਹੈ।
ਹਾਂ, ਪੰਦਰਾਂ ਤਰੀਕ ਨੂੰ ਸਵੇਰੇ ਜਦੋਂ ਪਹਿਲੀ ਚਾਲੂ ਹੋਊਗੀ, ਉੱਥੇ ਹੀ ਮੈਂ ਪਾ ਕੇ ਆਉਂਗਾ। ਪਹਿਲੀ ਮੇਰੀ ਵੋਟ ਹੋਵੇਗੀ, ਭਾਵੇਂ ਮੇਰਾ ਮੰਜਾ ਉੱਥੇ ਪਾ ਦੇਵੀਂ। ਚੰਗਾ ਫਿਰ, ਉਹ ਘਰੇ ਰਿਸ਼ਤੇਦਾਰ ਆਏ, ਉਹ ਦੂਜਾ ਵਧੀਆ ਵੀ ਦੇ ਦੇ।
ਚੱਲ ਸੰਭਾਲ ਕੇ ਲੈ ਜੀ। ਓਏ ਆਹ ਤਾਂ ਪੀ ਲੈ ਹੁਣ ਜਿਹੜੀ ਗਲਾਸ ਚ ਪਾ ਰੱਖੀ ਆ।
ਅਮ, ਪੀਨੇ ਆ।
ਉਹ ਸਰਪੰਚ ਆ, ਇਹਨੂੰ ਕਿੱਧਰ ਦਾਰੂ ਪਿਆਈ ਇਹਦਾ ਨਾ? ਕੱਲ ਉਧਰ ਬੈਠਾ ਸੀ, ਕੱਲ ਉਧਰ ਦੋ ਵਾਰੀ ਲੈ ਆਇਆ। ਇਹਦੀ ਇਹਦੀ ਵੋਟ ਹੀ ਹੈ ਨਹੀਂ, ਵੋਟ ਸੂਚੀ ਚ ਨਾ ਹੀ ਹੈ ਨਹੀਂ,
ਬਹੁਤ ਵੋਟਾਂ ਇਹਦੇ ਮਗਰ। ਇਹਦੀ ਹੈ ਨਹੀਂ ਵੋਟ।
ਹੈ ਹੀ ਨਹੀਂ ਵੋਟ ਇਹਦੀ।
ਉਹ ਹੈ ਨਹੀਂ ਤੇਰੀ ਵੋਟ ਓਏ?
ਹੈਗੀ ਆ, ਝੂਠ ਮਾਰਦਾ ਹੈ। ਲੱਗ ਗਏ ਹਨਾ।
ਉਹ ਭਰਾਵਾ, ਠੰਡ ਦਾ ਪੁੱਛਣਾ ਯਾਰ, ਕੰਮ ਤਾਂ ਹੁਣ ਕਰਨਾ ਹੀ ਪੈਣਾ ਹੈ।
ਹਾਂ।
ਹੂੰ।
ਬਾਈ ਰਾਜੂ।
ਹਾਂਜੀ ਬਾਈ।
ਬਾਈ, ਬਾਹਲੀ ਜ਼ਰੂਰ ਲੋੜ ਪੈ ਗਈ ਮੈਨੂੰ, ਪੰਜ ਹਜ਼ਾਰ ਰੁਪਈਆ ਦੇ ਦੇ ਬਾਈ ਬਣ ਕੇ।
ਪੰਜ ਹਜ਼ਾਰ ਰੁਪਈਆ?
ਹਾਂ ਯਾਰ।
ਮੇਰੇ ਕੋਲੋਂ?
ਬਾਹਲੀ ਜ਼ਰੂਰਤ ਪੈ ਗਈ ਲੋੜ ਮੈਨੂੰ।
ਯਾਰ ਯਾਰ ਖਾਣ ਨੂੰ ਰੁਪਈਆ ਹੈ ਨਹੀਂ ਯਾਰ।
ਉਹ ਬਾਈ, ਆਪਾਂ ਕਣਕ ਨੂੰ ਸਪਰੇਅ ਬਾਅਦ ਚ ਕਰਾਂਗੇ, ਤੂੰ ਯਾਰ ਫੜ।
ਹੋ।
ਫੜ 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 ਫੜ।
ਇਹ ਤਾਂ ਕੰਮ ਨਿਬੇੜ ਗਿਆ।
ਫੜ।
ਕਰ ਠੋਕ ਮਨ। ਓਏ ਯਾਰ, ਆ ਕੀ ਗਾਹ ਪਾ ਰੱਖਿਆ, ਸ਼ਰਮ ਕਰ ਲੈ ਮਾੜੀ ਮੋਟੀ।
ਕਿਉਂ ਬਾਈ, ਕਾਹਦੀ ਸ਼ਰਮ ਆ? ਮੈਂ ਕਿਹੜਾ ਨੰਗਾ ਬੈਠਾ?
ਉਹ ਚੱਲ ਯਾਰ, ਘਰੇ ਰੋਟੀ ਖਾਈਏ ਯਾਰ।
ਮੈਂ ਨਹੀਂ ਖਾਣੀ ਯਾਰ।
ਉਹ ਯਾਰ, ਰਾਤ ਦੀ ਰੋਟੀ ਨਹੀਂ ਖਾਧੀ ਯਾਰ, ਮੈਨੂੰ ਤਾਂ ਆਪ ਬੜੀ ਭੁੱਖ ਲੱਗੀ ਹੋਈ।
ਮੈਂ ਨਹੀਂ ਖਾਂਦਾ ਯਾਰ।
ਉਹ ਯਾਰ, ਛੱਡ ਵੀ ਦੇ ਗੁੱਸਾ ਹੁਣ।
ਮੈਂ
ਬਾਈ, ਚਲਾ ਜਾ ਯਾਰ, ਕੋਈ ਗੱਲ ਨਹੀਂ, ਕਿਵੇਂ ਕਹੀ ਜਾਂਦਾ।
ਤੈਨੂੰ ਨਹੀਂ ਪਤਾ ਹੈ ਕੀ ਬੋਲਿਆ?
ਕੀ ਬੋਲਿਆ?
ਤੈਨੂੰ ਯਾਦ ਹੈ ਕੀ ਬੋਲਿਆ ਰਾਤ?
ਹੈ ਸਾਲਾ ਕੁੱਤਾ ਕਿ ਨਹੀਂ, ਨਾ ਕੰਮ ਦਾ ਨਾ ਕਾਰ ਦਾ, ਚੱਲ ਘਰੋਂ ਨਿਕਲ ਜਾ।
ਆ ਵੇਖ, ਹਜੇ ਹੀ ਬੋਲੀ ਜਾਂਦਾ।
ਉਹ ਬਾਈ, ਰਾਤ ਇਸ ਤਰ੍ਹਾਂ ਬੋਲਿਆ, ਤੈਨੂੰ ਦੱਸੀ ਜਾਂਦਾ। ਕਿਵੇਂ?
ਉਹ ਠੀਕ ਆ ਬਾਈ।
ਤੈਨੂੰ ਪਤਾ ਹੈ?
ਕਦੋਂ ਏ?
ਬਾਈ ਯਾਰ, ਸਿਲੰਡਰ ਬਹੁਤ ਮਹਿੰਗੇ ਹੋ ਗਏ, ਆਪਾਂ ਧਰਨਾ ਲਾਈਏ ਯਾਰ, ਆਵਾਜ਼ ਉਠਾਈਏ।
ਪਤਾ ਮਹਿੰਗਾ ਹੋ ਗਿਆ।
ਉਠਾਈਏ ਯਾਰ ਆਵਾਜ਼ ਆਪਾਂ।
ਬੱਲੇ ਤੇ ਆਵਾਜ਼ ਉਠਾਈਏ, ਜੋ ਦਾਰੂ ਮਹਿੰਗੀ ਹੋਈ ਸੀ ਬੋਤਲ ਉਦੋਂ ਖੜਾ ਮੇਰੇ ਨਾਲ ਕੋਈ? ਤੁਰਿਆ ਨਾਲ ਆ ਜਾਂਦੇ ਆ ਸਲਾਮਾਂ ਦੇਣ।
ਮੈਂ ਤਾਂ ਵੈਸੇ ਗੱਲ ਕਰਦਾ ਪਿਆ ਸੀ, ਮਹਿੰਗਾਈ ਬਹੁਤ ਹੋ ਗਈ।
ਉਹ ਰਹਿੰਦੇ ਰਹਿੰਦੇ ਜਾ ਭਰਾਵਾ, ਅਮਲੀਆਂ ਨਾਲ ਤਾਂ ਖੜਦਾ ਨਹੀਂ ਕੋਈ, ਆਦੇ ਟਾਈਮ ਆ ਜਾਂਦੇ ਆ ਲੈਣ।
ਮੈਂ
ਧਰਨਾ ਲਾਈਏ।
ਬਾਈ, ਮਗਰਲਾ ਪੱਲਾ ਕੁੰਜ ਰੱਖਿਆ, ਤੂੰ ਥੱਲੇ ਸਿੱਟ ਦੇ। ਹੈਲੋ, ਆ ਪੱਲਾ ਉਹ ਤਾਂ ਭੈੜਾ ਲੱਗਦਾ ਬਾਈ।